ਨਗਰ ਨਿਗਮ ਦੀਆਂ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਲਗਾਤਾਰ ਵੱਖ-ਵੱਖ ਪਾਰਟੀਆਂ ਨੇ ਜਿਹੜੀਆਂ ਸਰਗਰਮ ਹੋ ਗਈਆਂ ਨੇ। ਵੱਖ-ਵੱਖ ਪਾਰਟੀਆਂ ਦੇ ਨੇਤਾ ਨੇ ਜਿਹੜੇ ਆਪਣੇ ਆਪਣੇ ਹਲਕਿਆਂ ਦੇ ਵਿੱਚ ਸਰਗਰਮ ਹੁੰਦੇ ਦਿਖਾਈ ਦੇ ਰਹੇ ਨੇ। ਅੱਜ ਹੀ ਲਗਾਤਾਰ ਗਤੀਵਿਧੀਆਂ ਤੇਜ਼ ਹੋ ਚੁੱਕੀਆਂ ਨੇ। ਜੇਕਰ ਗੱਲ ਵਿਧਾਨ ਸਭਾ ਹਲਕਾ ਨਾਭਾ ਦੀ ਕਰੀਏ ਤਾਂ ਸ਼ਹਿਰ ਦੇ ਅੰਦਰ ਵਾਰਡ ਨੰਬਰ 6 ਵਿੱਚ ਇੱਕ ਜਿਮਨੀ ਚੋਣ ਹੈ ਜਿਹੜੀ ਹੋਣੀ ਹੈ, ਜਿਸ ਦਾ ਕਾਰਨ ਇਹ ਹੈ ਕਿ ਦਲੀਪ ਬਿੱਟੂ ਜੋ ਕਾਂਗਰਸ ਤੋਂ ਕੌਂਸਲਰ ਸੀ, ਉਹ ਪਿਛਲੇ ਦਿਨੀ ਚੜ੍ਹਾਈ ਕਰ ਗਏ ਸੀ, ਤਾਂ ਉਹਨਾਂ ਦਾ ਬੇਟਾ ਜਿਹੜਾ ਉਹਨਾਂ ਵੱਲੋਂ ਪਰਿਵਾਰ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਚੋਣ ਮੈਦਾਨ ਵਿੱਚ ਆਵੇਗਾ ਔਰ ਚੋਣ ਮੈਦਾਨ ਵਿੱਚ ਆਉਣ ਤੋਂ ਪਹਿਲਾਂ ਉਸ ਵੱਲੋਂ ਅੱਜ ਆਮ ਆਦਮੀ ਪਾਰਟੀ ਆ ਜਿਹੜੀ ਵਿਧਾਨ ਸਭਾ ਹਲਕਾ ਨਾਭਾ ਤੋਂ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੀ ਅਗਵਾਈ ਵਿੱਚ ਜੁਆਇਨ ਕੀਤੀ ਜਾ ਰਹੀ ਹੈ। ਸਮੁੱਚਾ ਪਰਿਵਾਰ ਹੈ ਜਿਹੜਾ ਆਮ ਆਦਮੀ ਪਾਰਟੀ ਵਿੱਚ ਅੱਜ ਜੁਆਇਨਿੰਗ ਕਰ ਰਿਹਾ ਹੈ। ਮੈਂ ਤੁਹਾਨੂੰ ਜਾਣਕਾਰੀ ਲਈ ਦੱਸ ਦਿਆਂ ਕਿ ਦਲੀਪ ਕੁਮਾਰ ਬਿੱਟੂ ਨੇ ਜਿਹੜੇ ਉਹ ਚਾਰ ਵਾਰ ਲਗਾਤਾਰ ਕੌਂਸਲਰ ਰਹੇ ਨੇ। ਉਹਨਾਂ ਨੇ ਇੱਕ ਵਾਰ ਇਲੈਕਸ਼ਨ ਭਾਜਪਾ ਤੋਂ, ਇੱਕ ਵਾਰ ਅਕਾਲੀ ਦਲ ਤੋਂ ਤੇ ਇੱਕ ਵਾਰ ਆਜ਼ਾਦ ਚੋਣ ਲੜ ਕੇ ਜਿੱਤੀ ਆ ਔਰ ਲਾਸਟ ਵਾਰ ਜਿਹੜੀ ਉਹਨਾਂ ਨੇ ਇਲੈਕਸ਼ਨ ਜਿੱਤੀ ਆ, ਉਹ ਕਾਂਗਰਸ ਪਾਰਟੀ ਤੋਂ ਜਿੱਤੀ ਸੀ। ਅੱਜ ਉਹਨਾਂ ਦੇ ਪੁੱਤਰ ਨੇ ਜਿਹੜੇ ਖੱਟੜ ਮੰਨੂ, ਜਿਨ੍ਹਾਂ ਦਾ ਨਿੱਕਨੇਮ ਮੰਨੂ ਹੈ, ਉਹ ਚੋਣ ਮੈਦਾਨ ਵਿੱਚ ਹੁਣ ਉਤਰਨਗੇ, ਪਰਿਵਾਰ ਵੱਲੋਂ ਫੈਸਲਾ ਕੀਤਾ ਗਿਆ ਹੈ। ਸੋ ਤੁਹਾਡੀ ਗੁਰਦੇਵ ਸਿੰਘ ਦੇਵਮਾਨ ਹੋਣਾਂ ਨਾਲ ਵੀ ਗੱਲ ਕਰਾਵਾਂਗੇ, ਦਲੀਪ ਬਿੱਟੂ ਦੇ ਪੁੱਤਰ ਹੋਣਾਂ ਨਾਲ ਵੀ ਗੱਲਬਾਤ ਕਰਵਾਵਾਂਗੇ ਕਿ ਉਹਨਾਂ ਦਾ ਕੀ ਮਨ ਹੈ, ਕਿਹੋ ਜਿਹਾ ਮਾਹੌਲ ਹੈ ਜਿਹੜਾ ਪਰਿਵਾਰ 'ਚ ਬਣਿਆ ਹੈ। ਦਲੀਪ ਬਿੱਟੂ ਦੇ ਜਾਣ ਉਪਰੰਤ ਕਿਉਂ ਫੈਸਲਾ ਜਿਹੜਾ ਹੈ ਚੋਣ ਲੜਨ ਦਾ ਲਿੱਤਾ ਗਿਆ ਔਰ ਉਹਨਾਂ ਦੇ ਬੇਟੇ ਨੂੰ ਕਿੰਨਾ ਕੁ ਇੰਟਰਸਟ ਹੈ ਰਾਜਨੀਤੀ ਵਿੱਚ ਆਉਣ ਦਾ, ਤੁਹਾਡੀ ਗੱਲਬਾਤ ਕਰਾਵਾਂਗੇ। ਔਰ ਆਪ ਜੀ ਦੀ ਜਾਣਕਾਰੀ ਲਈ ਦੱਸ ਦਿਆਂ ਕਿ ਚਾਰ ਚੋਣ ਮੈਦਾਨ ਦੇ ਅੰਦਰ ਕੈਂਡੀਡੇਟ ਨੇ ਜਿਹੜੇ ਜ਼ਰੂਰ ਇਲੈਕਸ਼ਨ ਵਿੱਚ ਆਉਣਗੇ। ਕਾਂਗਰਸ ਵੀ ਆਪਣਾ ਕੈਂਡੀਡੇਟ ਖੜਾ ਕਰੂਗੀ, ਅਕਾਲੀ ਦਲ ਵੀ ਔਰ ਭਾਜਪਾ ਵੀ, ਔਰ ਚੌਥੇ ਕੈਂਡੀਡੇਟ ਨੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਦਲੀਪ ਕੁਮਾਰ, ਸਵਰਗਵਾਸੀ ਦਲੀਪ ਕੁਮਾਰ ਬਿੱਟੂ ਦੇ ਮੰਨੂ ਖੱਟੜ ਹੋਣਗੇ।
ਨਾਲ ਜੁੜਿਆ ਹੋਇਆ, ਬੜਾ ਗਰਾਊਂਡ ਨਾਲ ਜੁੜਿਆ ਹੈ ਤੇ ਉਹਨਾਂ ਦੇ ਬੇਟੇ ਹਿਤੇਸ਼ ਕੁਮਾਰ ਖੱਟੜ, ਸਾਰੇ ਪਰਿਵਾਰ ਨੇ ਮਿਲ ਕੇ ਫੈਸਲਾ ਕੀਤਾ, ਕਿਉਂਕਿ ਅੱਜ ਹੀ ਚੋਣ ਜਾਬਤਾ ਲੱਗਿਆ, ਅੱਜ ਹੀ ਇਲੈਕਸ਼ਨ ਅਨਾਉਂਸ ਹੋਈ ਹੈ, 21 ਤਰੀਕ ਨੂੰ ਵੋਟਾਂ ਪੈਣੀਆਂ ਨੇ, ਉਸੇ ਦਿਨ ਹੀ ਰਿਜ਼ਲਟ ਆ ਜਾਣਾ। ਔਰ ਸਾਰੇ ਵਾਰਡ ਦੇ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਡਾਕਟਰ ਧੀਰ ਜੀ ਬੈਠੇ ਨੇ, ਢੱਲ ਸਾਹਿਬ ਬੈਠੇ ਨੇ, ਤਲਵਾੜ ਸਾਹਿਬ ਬੈਠੇ ਨੇ, ਸਾਰੇ। Thank you, thank you, thank you, thank you. ਲਓ ਜੀ। Thank you, thank you, thank you, doctor, thank you, thank you.
ਤਲਵਾਰ ਸਾਹਿਬ ਨੂੰ।
ਹਰ ਮੁਸ਼ਕ ਹੈ ਤਲਵਾਰ ਸਾਹਿਬ, ਅੱਗੇ ਮੁਸ਼ਕ ਹੈ। ਦੇਖੋ, ਆਓ ਜੀ। ਇੱਕ ਮਿੰਟ ਜੀ, ਇੱਕ ਮਿੰਟ, ਫੋਟੋ ਕਰਾਇਓ ਜੀ ਮੇਰੇ ਸਾਹਿਬ।
ਹਾਂ ਜੀ, ਸਾਹਮਣੇ ਜੀ, ਸਾਹਮਣੇ ਹੁਣ।
ਅਸੀਂ ਦਲੀਪ ਕੁਮਾਰ ਬਿੱਟੂ ਦੇ ਬੇਟੇ ਹਿਤੇਸ਼ ਖੱਟੜ ਵੱਲੋਂ ਅੱਜ ਆਮ ਆਦਮੀ ਪਾਰਟੀ ਹੈ ਜਿਹੜੀ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਹੋਣਾਂ ਦੀ ਅਗਵਾਈ ਦੇ ਅੰਦਰ ਜੁਆਇਨ ਕੀਤੀ ਗਈ ਹੈ। ਸਾਡੇ ਨਾਲ ਨੇ। ਦੇਵਮਾਨ ਜੀ ਵੱਲੋਂ ਹਿਤੇਸ਼ ਨੂੰ ਜਿਹੜੀ ਪਾਰਟੀ ਹੈ ਜੁਆਇਨ ਕਰਾ ਦਿੱਤੀ ਗਈ ਹੈ ਔਰ ਇਹ ਵੀ ਐਲਾਨ ਕਰ ਦਿੱਤਾ ਗਿਆ ਕਿ 6 ਨੰਬਰ ਵਾਰਡ ਚੋਂ ਆਮ ਆਦਮੀ ਪਾਰਟੀ ਦੇ ਜੋ ਜਿਮਨੀ ਚੋਣ ਹੋਣੀ ਹੈ, ਹਿਤੇਸ਼ ਨੇ ਜਿਹੜੇ ਮੰਨੂ ਖੱਟੜ ਉਮੀਦਵਾਰ ਹੋਣਗੇ। ਸਾਡੇ ਨਾਲ ਨੇ ਮਾਨ ਸਾਹਿਬ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਨ ਸਾਹਿਬ, ਜੁਆਇਨਿੰਗ ਕਰਾਈ ਹੈ ਹਿਤੇਸ਼ ਜੀ ਨੂੰ, ਦਲੀਪ ਬਿੱਟੂ ਜੀ ਦੇ ਬੇਟੇ ਨੂੰ, ਕਿਵੇਂ ਦੇਖਦੇ ਹੋ?
ਸਾਡਾ ਬੱਚਾ ਹਿਤੇਸ਼ ਕੁਮਾਰ ਖੱਟੜ, ਪਿਆਰ ਨਾਲ ਸਾਰੇ ਮੰਨੂ ਕਹਿੰਦੇ ਨੇ ਜੀ। ਇਹਨਾਂ ਦੇ ਪਿਤਾ ਜੀ ਸਤਿਕਾਰਯੋਗ ਦਲੀਪ ਬਿੱਟੂ ਜੀ ਪਿਛਲੇ ਕੁਝ ਦਿਨ ਪਹਿਲਾਂ, ਮਹੀਨੇ ਪਹਿਲਾਂ ਸੰਸਾਰਿਕ ਯਾਤਰਾ ਪੂਰੀ ਕਰਕੇ ਚਲੇ ਗਏ। ਉਹ ਚੁਣੇ ਹੋਏ ਨੁਮਾਇੰਦੇ ਸੀਗੇ, ਕੌਂਸਲਰ ਸੀਗੇ ਵਾਰਡ ਨੰਬਰ 6 ਨਗਰ ਕੌਂਸਲ ਨਾਭਾ ਦੇ ਵਿੱਚੋਂ, ਤੇ ਉਹ ਸੀਟ ਖਾਲੀ ਹੋ ਗਈ। ਅੱਜ ਹੀ ਚੋਣ ਜਾਬਤਾ ਲੱਗਿਆ ਔਰ ਚੋਣ ਅਨਾਉਂਸ ਹੋ ਗਈ ਹੈ। ਤੇ ਅੱਜ ਅਸੀਂ ਸਾਰਿਆਂ ਨੇ, ਸਾਰੀ ਸੰਗਤ ਨੇ ਮਿਲ ਕੇ ਫੈਸਲਾ ਕੀਤਾ ਕਿ ਇਸ ਸੀਟ ਦੇ ਉੱਪਰ ਸਭ ਤੋਂ ਪਹਿਲਾ ਹੱਕ ਜਿਹੜਾ ਉਹ ਬਿੱਟੂ ਜੀ ਦੇ ਪਰਿਵਾਰ ਦਾ ਬਣਦਾ। ਸੋ ਪਰਿਵਾਰ ਨੂੰ ਅਸੀਂ ਕਿਹਾ ਕਿ ਤੁਸੀਂ ਫੈਸਲਾ ਕਰੋ, ਉਹਨਾਂ ਨੇ ਫੈਸਲਾ ਕੀਤਾ। ਅੱਜ ਸਾਡੇ ਬੱਚੇ ਨੂੰ, ਹਿਤੇਸ਼ ਨੂੰ ਜਿਹੜਾ ਜੀ ਆਮ ਆਦਮੀ ਪਾਰਟੀ ਸ਼ਾਮਲ ਕਰਕੇ ਅਸੀਂ ਉਮੀਦਵਾਰ ਜਿਹੜਾ ਜੀ 6 ਨੰਬਰ ਵਾਰਡ ਤੋਂ ਐਲਾਨ ਕਰ ਦਿੱਤਾ ਹੈ। ਪਰ ਮੈਂ ਸਭ ਨੂੰ ਬੇਨਤੀ ਵੀ ਕੀਤੀ ਹੈ, ਕਿਉਂਕਿ ਬਿੱਟੂ ਜੀ ਆਲਰੇਡੀ ਚੁਣੇ ਹੋਏ ਨੁਮਾਇੰਦੇ ਸੀਗੇ, ਕਾਉਂਸਲਰ ਸੀਗੇ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀਗਾ। ਇੱਕ ਸਾਲ ਉਹਨਾਂ ਦਾ ਬਾਕੀ ਪਿਆ ਸੀਗਾ ਕਿ ਇੱਕ ਸਾਲ ਵਾਸਤੇ ਇਹਨਾਂ ਨੂੰ ਸਰਬਸੰਮਤੀ ਨਾਲ ਐਮਸੀ ਜਿਹੜਾ ਚੁਣਿਆ ਜਾਵੇ। ਤੇ ਮੇਰੀ ਬੇਨਤੀ ਹੈ ਸਾਰੇ ਪ੍ਰਵਾਨ ਕਰਨ ਇਹਨੂੰ, ਔਰ ਜੇ ਨਹੀਂ ਹੁੰਦਾ ਫਿਰ ਤਾਂ ਇਲੈਕਸ਼ਨ ਹੋਣੀ ਹੋਣੀ ਹੈ। ਤੇ ਇਹ ਬਹੁਤ ਹੀ ਸਨਮਾਨਿਤ ਪਰਿਵਾਰ ਹੈ ਜੀ, ਬਹੁਤ ਹੀ ਗਰਾਊਂਡ ਨਾਲ ਜੁੜਿਆ ਹੋਇਆ ਪਰਿਵਾਰ ਹੈ। ਦਲੀਪ ਕੁਮਾਰ ਬਿੱਟੂ ਜੀ ਜਿਹੜੇ ਕਿ ਬਹੁਤ ਹੀ ਅੱਛੇ ਇਨਸਾਨ ਸੀਗੇ, ਮੇਰੇ ਵੀ ਬਹੁਤ ਪਰਮ ਮਿੱਤਰ ਸੀਗੇ, ਚਾਰ ਵਾਰ ਐਮਸੀ ਰਹੇ ਆ, ਔਰ ਬੇਸ਼ੱਕ ਉਹ ਅਲੱਗ ਪਾਰਟੀ ਸੀਗੇ, ਬੇਸ਼ੱਕ ਅੱਜ ਇਹ ਵੀ ਪਰਿਵਾਰ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਆਇਆ, ਪਰ ਉਹਨਾਂ ਨੇ ਜਦੋਂ ਵੀ ਮਿਲੇ ਆ ਬੜੇ ਅਪਣੱਤ ਨਾਲ, ਕਦੇ ਉਹਨਾਂ ਨੇ ਵੱਧ ਕੇ ਕੋਈ ਗੱਲ ਨਹੀਂ ਕੀਤੀ ਔਰ ਹਮੇਸ਼ਾ ਹੀ ਮਤਲਬ ਉਹਨਾਂ ਨੇ ਚੰਗੇ ਕੰਮ ਨੂੰ ਐਪਰੀਸ਼ੀਏਟ ਕੀਤਾ। ਵਾਰਡ ਨੰਬਰ 6 ਨਗਰ ਕੌਂਸਲ ਨਾਭਾ ਦਾ ਬੜਾ ਅਹਿਮ ਵਾਰਡ ਹੈ ਜੀ, 1700-1800 ਵੋਟ ਹੈ। ਮੈਂ ਸਭ ਨੂੰ ਬੇਨਤੀ ਕਰਦਾ ਕਿ ਪਰਿਵਾਰ ਨੂੰ ਆਸ਼ੀਰਵਾਦ ਦਿਓ ਜਿਵੇਂ ਪਹਿਲਾਂ ਤੁਸੀਂ ਆਸ਼ੀਰਵਾਦ ਦਿੱਤਾ ਸੀ, ਤੇ ਸਾਡੇ ਬੱਚੇ ਹਿਤੇਸ਼ ਕੁਮਾਰ ਖੱਟੜ ਨੂੰ ਤੁਸੀਂ ਕੌਂਸਲਰ ਚੁਣ ਕੇ ਜਿਹੜੀ ਹੈ ਨਗਰ ਕੌਂਸਲ ਨਾਭਾ ਦੇ ਵਿੱਚ ਆਪਣਾ ਨੁਮਾਇੰਦਾ ਭੇਜੋ ਤਾਂ ਕਿ ਵਾਰਡ ਦੇ ਕੰਮ ਅੱਛੇ ਤਰੀਕੇ ਨਾਲ ਹੋ ਸਕਣ।
ਮਾਨ ਸਾਹਿਬ, ਜੇ ਆਪਾਂ ਗੱਲ ਕਰੀਏ, ਅਕਾਲੀ ਦਲ ਵੀ ਹੈ, ਕਾਂਗਰਸ ਵੀ ਹੈ, ਭਾਜਪਾ ਵੀ ਹੈ, ਕੀ ਅਪੀਲ ਕਰੋਗੇ ਕਿ ਸਰਬਸੰਮਤੀ ਨਾਲ ਜੇ ਮੰਨੂ ਤੇ ਫੈਸਲਾ ਹੁੰਦਾ ਤਾਂ ਤੁਸੀਂ ਵੱਖ-ਵੱਖ ਪਾਰਟੀਆਂ ਨੂੰ ਅਪੀਲ ਕਰੋਗੇ ਆਪਣੇ ਵੱਲੋਂ?
ਬਿਲਕੁਲ, ਮੈਂ ਤਾਂ ਪਹਿਲਾਂ ਹੀ ਹੱਥ ਜੋੜ ਕੇ ਸਿਰ ਝੁਕਾ ਕੇ ਬੇਨਤੀ ਕਰਦਾ, ਕਿਉਂਕਿ ਇੱਕ ਸਾਲ ਦਾ ਸਮਾਂ ਪਿਆ, 2026 ਚ ਦੁਬਾਰਾ ਇਲੈਕਸ਼ਨ ਆਉਣੀ ਹੈ ਨਗਰ ਕੌਂਸਲ ਦੀ, ਉਦੋਂ ਸਭ ਦਾ ਰਾਈਟ ਹੈ ਜੀ, ਸਾਰੇ ਚੋਣ ਲੜਨ ਦੇ ਹੱਕਦਾਰ ਨੇ, ਹੱਕਦਾਰ ਹੁਣ ਵੀ ਨੇ ਜੀ, ਪਰ ਕਿਉਂਕਿ ਪਰਿਵਾਰ ਨਾਲ ਟ੍ਰੈਜਡੀ ਹੋ ਗਈ, ਉਹ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਸਾਡਾ ਭਰਾ ਕੌਂਸਲਰ ਸੀ ਉਹ ਚਲੇ ਗਏ ਸੰਸਾਰ ਦੇ ਵਿੱਚੋਂ, ਇਸ ਕਰਕੇ ਬੇਨਤੀ ਕਰ ਰਹੇ ਹਾਂ। ਬਾਕੀ ਸੰਗਤ ਵੱਡੀ ਹੁੰਦੀ ਹੈ ਜੀ, ਲੋਕ ਵੱਡੇ ਹੁੰਦੇ ਨੇ ਔਰ ਕਿਤੇ ਨਾ ਕਿਤੇ ਸੰਸਕਾਰ ਵੀ ਕੰਮ ਕਰਦੇ ਆ, ਕਿਉਂਕਿ ਜਿਹੜੀ ਇੰਟਿਊਸ਼ਨ ਜਿਹੜੀ ਹੈ ਸਭ ਦੀ ਉਹੀ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਨੇ ਵੋਟਾਂ ਪਾ ਕੇ ਅੱਜ ਤੋਂ 4 ਸਾਲ ਪਹਿਲਾਂ ਚੁਣਿਆ ਸੀਗਾ ਤੇ ਅੱਗੇ ਵੀ ਉਹ ਚਾਹੁੰਦੇ ਆ ਕਿ ਅਸੀਂ ਪਰਿਵਾਰ ਦਾ ਨੁਮਾਇੰਦਾ ਕੋਈ ਸੇਵਾ ਕਰੇ। ਤਾਂ ਅੱਜ ਉਹਨਾਂ ਦਾ ਬੇਟਾ ਹਿਤੇਸ਼ ਕੁਮਾਰ ਖੱਟੜ ਮੰਨੂ ਸਾਡਾ ਬੱਚਾ, ਉਹ ਜਿਹੜਾ ਪਾਰਟੀ 'ਚ ਪੂਰੇ ਪਰਿਵਾਰ ਸਮੇਤ ਸ਼ਾਮਲ ਹੋਏ ਨੇ। ਮੈਂ ਸਭ ਨੂੰ ਬੇਨਤੀ ਕਰਦਾ, ਬਾਕੀ ਲੋਕ ਵੱਡੇ ਆ ਜੀ, ਲੋਕਤੰਤਰ 'ਚ ਲੋਕਾਂ ਨੇ ਫੈਸਲਾ ਕਰਨਾ ਹੁੰਦਾ। ਜੇ ਸਰਬਸੰਮਤੀ ਹੁੰਦੀ ਤਾਂ ਬਹੁਤ ਹੀ ਵੈਲ ਐਂਡ ਗੁੱਡ ਹੈ, ਨਹੀਂ ਹੁੰਦੀ ਤਾਂ ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਜੀ ਦਲੀਪ ਕੁਮਾਰ ਬਿੱਟੂ ਜੀ ਨੂੰ, ਉਹਨਾਂ ਦੇ ਬੇਟੇ ਨੂੰ, ਉਹਨਾਂ ਦੇ ਪਰਿਵਾਰ ਨੂੰ ਦੇ ਕੇ ਤੁਸੀਂ ਇਹਨਾਂ ਨੂੰ ਕੌਂਸਲਰ ਬਣਾਓ।
ਕਿਵੇਂ ਦੇਖਦੇ ਹੋ ਮੰਨੂ, ਪਿਤਾ ਦੇ ਜਾਣ ਤੋਂ ਬਾਅਦ ਰਾਜਨੀਤੀ 'ਚ ਆਏ ਹੋ, ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ?
ਜਦੋਂ ਦੇ ਜੀ ਮੇਰੇ ਡੈਡੀ ਗਏ ਨੇ, ਉਸ ਤੋਂ ਬਾਅਦ ਇਹ ਸਾਰਾ ਸਿਲਸਿਲਾ ਚੱਲ ਰਿਹਾ ਜੀ ਕਿ ਕੌਣ ਇਲੈਕਸ਼ਨ ਲੜੂਗਾ ਜਾਂ ਨਹੀਂ ਲੜੂਗਾ। ਮੇਰੇ ਪਰਿਵਾਰ ਨਾਲ, ਮੇਰੇ ਚਾਚਾ ਜੀ ਨਾਲ ਅਸੀਂ ਸਾਰਿਆਂ ਨੇ ਬਹਿ ਕੇ ਗੱਲ ਕਰੀ ਅਤੇ ਉਸ ਤੋਂ ਬਾਅਦ ਇਹ ਡਿਸੀਜਨ ਹੋਇਆ ਕਿ ਤੁਸੀਂ ਅੱਗੇ ਕੰਟੀਨਿਊ ਕਰੋ। ਪਰ ਡੈਡੀ ਦੀ ਘਾਟ ਤਾਂ ਕਦੇ ਪੂਰੀ ਨਹੀਂ ਹੋ ਸਕਦੀ, ਪਰ ਫਿਰ ਵੀ ਟਰਾਈ ਕਰਾਂਗੇ ਕਿ ਉਹਨਾਂ ਦੇ ਕਦਮਾਂ 'ਤੇ ਚੱਲੀਏ।
ਫੈਸਲਾ ਕੀਤਾ ਗਿਆ ਸੀ ਔਰ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਹੋਣਾਂ ਵੱਲੋਂ ਵੀ ਸਾਰੀਆਂ ਪਾਰਟੀਆਂ ਨੂੰ ਹੱਥ ਜੋੜ ਕੇ ਅਪੀਲ ਕੀਤੀ ਗਈ ਹੈ ਕਿ ਬਿੱਟੂ ਜੀ ਦੇ ਬੇਟੇ ਨੂੰ ਸਰਬਸੰਮਤੀ ਨਾਲ ਐਮਸੀ ਆ ਜਿਹੜਾ ਬਣਾਇਆ ਜਾਵੇ, ਅਗਰ ਨਹੀਂ ਤਾਂ ਇਲੈਕਸ਼ਨ ਹੋਊਗੀ। ਤਾਂ ਚੋਣ ਸੰਬੰਧੀ ਵੀ ਮਾਨ ਸਾਹਿਬ ਨੇ ਹੱਥ ਜੋੜ ਕੇ ਸਮੂਹ 1800 ਦੇ ਕਰੀਬ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਮੰਨੂ ਖੱਟੜ ਨੂੰ ਵੋਟ ਪਾ ਕੇ ਜਿਤਾਓ, ਤਾਂ ਜੋ ਦਲੀਪ ਬਿੱਟੂ ਦੀਆਂ ਦੋ ਪੁਰਾਣੀਆਂ ਸੇਵਾਵਾਂ ਸੀ ਉਹਨੇ ਜਿਹੜੀਆਂ ਆਮ ਜਨਤਾ ਜਿਹੜੀ ਯਾਦ ਰੱਖੇ ਔਰ ਉਹਨਾਂ ਦੇ ਸਿਰ ਤੇ ਹੱਥ ਰੱਖੇ ਬੱਚੇ ਵਾਂਗੂ ਕਿ ਉਹਨਾਂ ਨੂੰ ਵੀ ਸੇਵਾ ਕਰਨ ਦਾ ਮੌਕਾ ਜਿਹੜਾ ਦਿੱਤਾ ਜਾਵੇ।